ਦੋਸਤੋ, ਮੈਂ ਇੱਕ ਮੈਸੇਜ ਦੇਣਾ ਚਾਹਣਾ। ਅੱਜ ਸਾਰਾ ਪੰਜਾਬ ਉਸ ਕੁਦਰਤੀ ਆਫਤਾਂ ਦੀ ਮਾਰ ਦੇ ਹੇਠਾਂ ਆਇਆ ਹੋਇਆ ਹੈ। ਉਸ ਕਰਤਾ ਪੁਰਖ ਨੂੰ ਅਸੀਂ ਨਿੰਦ ਨਹੀਂ ਸਕਦੇ, ਕੁਦਰਤੀ ਆਫਤ ਹੈ, ਪਰ ਅੱਜ ਦੋਸ਼ ਦੇਣ ਦੀ ਲੋੜ ਨਹੀਂ। ਬਹੁਤ ਸਾਰੇ ਦੋਸਤ ਕਹਿੰਦੇ ਆ ਜੀ ਇਹ ਕੁਦਰਤੀ ਆਫਤਾਂ ਪੰਜਾਹ ਪਰਸੈਂਟ ਹੈ ਤੇ ਬਾਕੀ ਮੈਨ ਮੇਡ ਹੈ। ਨਹੀਂ ਦੋਸਤੋ, ਮੈਂ ਤਾਂ ਇੱਕੋ ਹੀ ਚੀਜ਼ ਦੇਖੀ ਹੈ, ਜਿਹੜਾ ਕਿਸੇ ਵਾਸਤੇ ਟੋਆ ਖੋਦੂਗਾ ਉਹਦੇ ਵਾਸਤੇ ਉਹ ਪਹਿਲਾਂ ਆਊਗਾ। ਅੱਜ ਮੁਸੀਬਤ ਦੀ ਘੜੀ ਦੇ ਵਿੱਚ ਜੇ ਬਾਹ ਫੜੀ ਹੈ ਤੇ ਪੰਜਾਬੀਆਂ ਨੇ ਪੰਜਾਬੀਆਂ ਦੀ ਫੜੀ ਹੈ, ਕਿਸੇ ਹੋਰ ਨੇ ਨਹੀਂ। ਅਸੀਂ ਵਕਤ ਪੈਣ ਤੇ ਸਾਰੇ ਪੰਜਾਬੀ ਇਕੱਠੇ ਹੋ ਕੇ ਅਸੀਂ ਹਰੇਕ ਕਮਿਊਨਿਟੀ ਦੀ, ਹਰੇਕ ਕੰਟਰੀ ਦੇ ਵਿੱਚ ਸੇਵਾ ਕਰਦੇ ਹਾਂ। ਸੋਚਣ ਤੇ ਵਿਚਾਰਨ ਦੀ ਲੋੜ ਹੈ। ਅੱਜ ਲੰਗਰ ਵੀ ਸੋਚ ਕੇ ਲਾਉਣ ਦੀ ਲੋੜ ਹੈ। ਆਪਣੀ ਐਨਰਜੀ ਨੂੰ ਵੇਸਟ ਨਾ ਗਵਾਈਏ। ਮੈਂ ਉਹਨਾਂ ਨੂੰ ਸਲੂਟ ਕਰਦਾ, ਉਹਨਾਂ ਦੋਸਤਾਂ ਨੂੰ, ਪੰਜਾਬੀ ਵੀਰਾਂ ਨੂੰ, ਜਿਨ੍ਹਾਂ ਨੂੰ ਕਿਤੇ ਪੰਜਾਬ ਨੂੰ ਉੜਦਾ ਪੰਜਾਬ ਤੇ ਨਸ਼ਿਆਂ ਦਾ ਬੱਚੇ ਕਿਹਾ ਜਾਂਦਾ ਸੀ, ਅੱਜ ਉਹੀ ਬੱਚੇ ਸੱਪਾਂ ਦੀਆਂ ਸਿਰੀਆਂ ਤੇ ਪਾਣੀ ਦੇ ਵਿੱਚ ਮਿਲਦੇ ਹੋਏ ਸੇਵਾ ਕਰ ਰਹੇ ਆ। ਪਰ ਸਲੂਟ ਹੈ ਉਹਨਾਂ ਗਾਇਕਾਂ ਨੂੰ ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚ ਕੋਈ ਕਿਸ਼ਤੀ ਦੇ ਰਿਹਾ ਹੈ। ਮੈਂ ਬਹੁਤ ਸਾਰੇ ਗਾਇਕ ਦੇਖੇ ਆ ਜਿਹੜੇ ਉਹ ਮਦਦਗਾਰ ਬਣ ਕੇ ਉਤਰੇ ਆ। ਸੋ ਇੱਕ ਆਪ ਜੀ ਮੂਹਰੇ ਹੰਬਲ ਰਿਕੁਐਸਟ ਕਰਦਾ, ਮੈਂ ਇੱਕ ਸ਼ਬਦ ਬੋਲਣ ਲੱਗਾ। ਕਹਿੰਦੇ ਨੇ ਗੱਡੀ ਦੀਆਂ ਬ੍ਰੇਕਾਂ ਫੇਲ ਹੋ ਜਾਣ ਤੇ ਉਹਨੂੰ ਗੇਅਰਾਂ 'ਚ ਪਾ ਕੇ ਰੋਕਦੇ ਜਾਈਏ ਤੇ ਰੁਕ ਜਾਂਦੀ ਹੈ। ਜੇ ਦਿਮਾਗ 'ਚ ਫਤੂਰ ਆਵੇ, ਬ੍ਰੇਕਾਂ ਦੀ ਥਾਂ ਤੇ ਗੇਅਰ ਸ਼ਿਫਟ ਕਰਨ ਦੀ ਥਾਂ ਤੇ ਰੇਸ ਦਈਏ, ਉਹ ਸਪੀਡ ਫਿਰ ਫੜ ਲੈਂਦੀ ਹੈ। ਇਹ ਵੀ ਇਸ ਬਰਸਾਤ ਦਾ ਹਾਲ ਹੋਇਆ ਹੋਇਆ। ਅੱਜ ਰਾਤ ਦੀ ਘੜੀ ਮੀਂਹ ਰੁਕਿਆ ਤੇ ਸਵੇਰੇ ਫੇਰ ਪੈ ਗਿਆ। ਉਹ ਪਹਾੜਾਂ ਵਾਲਾ ਪਾਣੀ ਵੀ ਇਕੱਠਾ ਹੋ ਕੇ ਸਾਰਾ ਪੰਜਾਬ 'ਚ ਹੀ ਆ ਰਿਹਾ। ਅਸੀਂ ਦੁੱਖ ਦੀ ਘੜੀ ਦੇ ਵਿੱਚ ਕਿਸੇ ਦੇ ਐਕਸੀਡੈਂਟ ਹੋ ਜੇ ਜਾਂ ਕੁਝ ਵੀ ਹੋ ਜਾਵੇ, ਅਸੀਂ ਸ਼ਾਮਲ ਹੁੰਨੇ ਆ। ਇੱਕ ਵਾਰੀ ਇਕੱਠੇ ਜਾ ਕੇ ਸ਼ਾਮਲ ਹੋ ਕੇ ਉਹਦਾ ਦੁੱਖ ਦਰਦ ਵੰਡਾਉਣੇ ਆ। ਪਰ ਇਹ ਸੋਚ ਕੇ ਦੇਖੋ, ਦੁੱਖ ਦੀ ਘੜੀ ਤਾਂ ਉਹ ਲੰਬੀ ਹੋ ਜਾਂਦੀ ਹੈ। ਅਸੀਂ ਉਸ ਦੁੱਖ ਦੀ ਘੜੀ ਦੀ ਤਰ੍ਹਾਂ ਜਿਵੇਂ ਅੱਜ ਮਦਦ ਕਰ ਰਹੇ ਹਾਂ ਨਾ, ਇਸ ਤਾਕਤ ਨੂੰ ਸਾਂਭ ਕੇ ਰੱਖੋ। ਟਾਈਮ ਪਾ ਕੇ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਸਾਨੂੰ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ। ਮੈਂ ਇਹੀ ਦੱਸਣਾ ਚਾਹਣਾ ਹੈ, ਅੱਜ ਜਿਹੜੇ ਦੋਸਤ ਸੇਵਾ ਕਰ ਰਹੇ ਆ ਉਹਨਾਂ ਨੂੰ ਸਲੂਟ ਹੈ, ਪਰ ਆਪਣੀ ਉਸ ਤਾਕਤ ਨੂੰ ਵੀ ਸਾਂਭ ਕੇ ਰੱਖ ਲਓ ਜਿਹੜੀ ਅੱਜ ਤੋਂ ਪੰਦਰਾਂ ਦਿਨਾਂ ਬਾਅਦ ਉਹਨਾਂ ਵੀਰਾਂ ਦੇ ਉੱਤੇ ਨਵੀਆਂ ਮੁਸ਼ਕਲਾਂ ਆਉਣੀਆਂ ਨੇ। ਆਹ ਗੱਡੀ ਚਮਕਦੀ ਹੋਵੇ ਤੇ ਹਰੇਕ ਚਮਕਦੀ ਗੱਡੀ ਨੂੰ ਨਵੀਂ ਸਮਝ ਕੇ ਬਹਿ ਜਾਂਦਾ। ਇਹੀ ਗੱਡੀ ਮਿੱਟੀ ਨਾਲ ਲਿਬੜੀ ਹੋਵੇ ਤੇ ਅਗਲਾ ਕਹਿੰਦਾ ਪੁਰਾਣੀ ਹੈ। ਸਾਡਾ ਵੀ ਸੁਭਾਅ ਹੀ ਬਣ ਗਿਆ। ਭਾਵ ਅਸੀਂ ਲਾਲਾ ਲਾਲਾ ਕਰਕੇ ਜਿਹੜੇ ਪਾਸੇ ਪੈਂਦੇ ਆ, ਇੱਕ ਵਾਰੀ ਪੈ ਜਾਂਦੇ ਆ। ਅਸੀਂ ਉਹ ਚਮਕ ਮਗਰ ਪੈ ਜਾਂਦੇ ਆ। ਸਾਰੇ ਇੱਕ ਚਮਕ ਮਗਰ ਪੈ ਗਏ, ਅਸੀਂ ਵੀ ਉਹ ਚਮਕ ਮਗਰ ਪੈ ਗਏ। ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ।
ਸੋ ਵਿਚਾਰ ਕਿਵੇਂ ਲੱਗੇ, ਸੋਚਣ ਤੇ ਵਿਚਾਰਨ ਦੀ ਲੋੜ ਹੈ। ਅੱਜ ਨਿੰਦਾ ਚੁਗਲੀ ਕਰਨ ਦੀ ਲੋੜ ਨਹੀਂ, ਅੱਜ ਇੱਕ ਮੁੱਠ ਹੋ ਕੇ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਹੈ। ਪੰਜਾਬ ਉਹ ਧਰਤੀ ਹੈ, ਉਸ ਦੀ ਮਦਦ ਲਈ ਕੋਈ ਆਵੇ ਜਾਂ ਨਾ ਆਵੇ, ਉਹ ਫਿਰ ਸੁਰਜੀਤ ਹੋ ਜਾਂਦਾ। ਬੋਲਣ ਨੂੰ ਤਾਂ ਮੇਰੇ ਕੋਲ ਬਹੁਤ ਕੁਝ ਹੈ, ਇਸ ਵਿੱਚ ਗਲਤ ਕਮੈਂਟ ਵੀ ਪੈਣਗੇ, ਬਸ ਕਰਤਾ ਪੁਰਖ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਜੋ ਤੂੰ ਕਰ ਰਿਹਾ ਚੰਗਾ ਕਰ ਰਿਹਾ, ਗਾਂਹ ਨੂੰ ਇਸ ਤੋਂ ਚੰਗਾ ਕਰ ਦੇਵੀਂ, ਤੇਰੇ ਕੀਤੇ ਨੂੰ ਅਸੀਂ ਨਿੰਦ ਨਹੀਂ ਰਹੇ, ਪਤਾ ਨਹੀਂ ਤੇਰੀ ਕਿਹੜੀ ਰਜ਼ਾ ਹੈ। ਸਤਿ ਸ਼੍ਰੀ ਅਕਾਲ, ਧੰਨਵਾਦ।